ਵਿੱਚ 15 20 ਨੌਜਵਾਨਾਂ ਵੱਲੋਂ ਘਰ ਵੜ ਕੇ ਕੀਤੀ ਗਈ ਤੋੜਪੰਨ ਬੁਲਟ ਮੋਟਰਸਾਈਕਲ ਤੇ ਔਰਤ ਦਾ ਪਰਸ ਖੋ ਕੇ ਹੋਏ ਫਰਾਰ ਬੱਚੇ ਸਾਬਤੀ ਤੇ ਇਹ ਸਾਰੇ ਹੀੜ ਦੀ ਹੀੜੀ ਵੀ 50 40 ਬੰਦੇ ਹੋਣੇ ਜਿਹੜੇ ਆਏ ਨੇ ਤੇ ਇਹ ਸਾਡੇ ਘਰ ਆਏ ਆ ਇਹਨਾਂ ਨੇ ਆ ਕੇ ਮਤਲਬ ਆਉਂਦੇ ਆ ਫਿਰ ਲੈਟਰ ਉਹਦੇ ਚਲੂ ਨਹੀਂ ਚਾਲੂ ਕਰ ਦਿੱਤੇ ਆ ਤੇ ਮੈਂ ਵੀ ਠੀਕ ਨਹੀਂ ਆ ਮੈਂ ਵੇਖ ਕੇ ਹੈਰਾਨ ਹੋ ਗਈ ਵੀ ਇਹ ਕਿਹੜੀ ਗੱਲੋਂ ਮੁੜ ਕੇ ਮੈਨੂੰ ਇਹ ਵਿਚਾਰੇ ਹੀ ਉਹ ਮੇਰਾ ਕਾਕਾ ਜਿਹੜਾ ਸੀ ਦੇ ਪੇਚ ਪਏ ਹੀ ਉਹ ਵਾਰ ਉਹ ਚਲ ਗਿਆ ਵੀ ਉਹਨੂੰ ਭੱਜ ਕੇ ਵਕਤੀ ਨੇ ਅੰਦਰ ਮਾਰਤਾ ਤੇ ਅਸੀਂ ਉਹ ਮੈਂ ਬਾਹਰ ਖਲੋਤੀ ਦੀ ਕਿ ਮੈਂ ਇਹਨਾਂ ਨੂੰ ਆਨ ਜਿਹੜੇ ਆਂਦੇ ਤੂੰ ਉਹਨੂੰ ਬਾਹਰ ਕੱਢ ਉਹਨੂੰ ਬਾਹਰ ਕੱਢ ਆਣ ਕੇ ਮੇਰੇ ਨਾਲ ਵੀ ਇਹਨਾਂ ਨੇ ਹੱਥੋਂ ਭਾਈ ਕੀਤੀ ੱਟਕੇ ਮਾਰੇ ਮੈਨੂੰ ਹੀ ਮਾਰੇ ਮਤਲਬ ਮੈਂ ਆਖਿਆ ਵੀ ਤੁਸੀਂ ਇਹ ਚੀਜ਼ ਮੇਰੀ ਮੇਰਾ ਮੋਟਰਸਾਈਕਲ ਖਲੋਤਾ ਹੀ ਕਰੇ ਉਹ ਵੀ ਇਹ ਲੱਗੇ ਆ ਇੰਨੇ ਬੋਟ ਨੂੰ ਧੱਕੇ ਮਾਰੇ ਆ ਮੈਂ ਖਿੱਚਦੀ ਰਹੀ ਮੈਨੂੰ ਕਹਿੰਦੇ ਵੀ ਤੁਸੀਂ ਪਰੇ ਹਟਜੋ ਨਹੀਂ ਤੇ ਤੁਹਾਨੂੰ ਹੀ ਮਾਰ ਦੇਣਾ ਇਹ 2-3 ਸਾਲ ਹੀ ਹੋ ਗਏ ਜੀ ਇਸ ਗੱਲ ਨੂੰ ਹਾਂਜੀ 2-3 ਸਾਲ ਹੋ ਗਏ ਕੀ ਮਤਲਬ ਜੀ ਇਹ ਮਸਲਾ ਕੁਛ ਵੀ ਨਹੀਂ ਉਦੋਂ ਹੀ ਥੋੜਾ ਜਿਹਾ ਬਈ ਬਾਹਰ ਬੂਰ ਗਏ ਸੀ ਮੁੰਡੇ ਤੇ ਉਦੋਂ ਇਹਨਾਂ ਦਾ ਮਤਲਬ ਇਹਦੀ ਵੀ ਮੇਰੇ ਕਾਕੇ ਦੀ ਡਾਕਟਰ ਨਹੀਂ ਹੋਈ ਸੀ ਇਹਦੇ ਹੁਣ 2-3 ਸਾਲ ਲਾ ਕੇ ਆ ਗਏ ਨਾ ਉਦੋਂ ਦੇ ਤੇ ਉਹਦੀ ਵੀ ਹੋਈ ਸੀ ਤੇ ਉਹਦੇ ਵਿੱਚ ਇਹ ਵੀ ਉਹਦਾ ਪੀਲੀਆ ਆ ਗਿਆ ਕਾਲਾ ਪੀਲੀਆ ਉਹਨੂੰ ਤੇ ਉਹ ਜਿਹੜਾ 40-50 ਹਜ਼ਾਰ ਉਹਨਾਂ ਨੇ ਦਿੱਤਾ ਸੀ ਨਾ ਤੇ ਉਹ ਮਤਲਬ ਵੀ ਉਹ ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਇਸ ਤਰ੍ਹਾਂ ਰਿਪੋਰਟ ਆਵੇ ਤੇ ਉਹ ਆਖ ਹੁਣ ਉਹਦੇ ਤੋਂ ਕਰਕੇ ਆਖਣ ਦੇ ਵੀ ਸਾਨੂੰ ਉਹ ਬਾਅਦ ਵਿੱਚ ਇਹਨਾਂ ਨੂੰ ਅਰਜ਼ੀ ਵੀ ਦਿੱਤੀ ਸਾਡੇ ਤੇ ਕਿਲਾਲਾਲ ਸਿੰਘ ਉੱਥੇ ਫਿਰ ਜਦੋਂ ਇਹਨਾਂ ਨੇ ਅਰਜ਼ੀ ਦਿੱਤੀ ਤੇ ਉਹ ਸਾਡਾ ਫੈਸਲਾ ਹੋ ਗਿਆ ਉਹਦੇ ਵਿੱਚ ਮਤਲਬ ਇਹਦੀ ਘਰ ਦੀ ਦੇ ਸਾਈਨ ਇਹਦੇ ਸਾਈਨ ਹੋਏ ਸਾਰੇ ਤੇ ਵੀ ਫੈਸਲਾ ਸਾਡੇ ਕੋਲ ਉੱਥੇ ਖੜੇ ਪਏ ਹਾਂ ਜੀ ਤੇ ਬਾਕੀ ਬਾਕੀ ਅਸੀਂ ਵੀ ਇਹਨਾਂ ਤੋਂ ਲੈਣਾ ਹੈਗਾ 1,30,000 ਰੁਪਿਆ ਉਹ ਵੀ ਸਾਡਾ ਮਤਲਬ ਇਹਨਾਂ ਨੇ ਫਿਰ ਅਸੀਂ ਆਖਿਆ ਵੀ ਤੁਸੀਂ ਸਾਡੇ ਦੇ ਦੋ ਅਸੀਂ ਤੁਹਾਡੇ ਦੇ ਦਿੰਨੇ ਤੇ ਇਸ ਕਰਕੇ ਫਿਰ ਇਹਨਾਂ ਨੇ ਬਾਅਦ ਵਿੱਚ ਹੁਣ ਉਦੋਂ ਦਾ ਇਹ ਸਾਡੇ ਨਾਲ ਵੀ ਰਾਤੀ ਇਹਨਾਂ ਨੇ ਕੋਈ ਫੋਨ ਖਾਨ ਆਉਂਦੇ ਰਹੇ ਸਾਨੂੰ ਧੰਕੀ ਭਰੇ ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ ਵੀ ਚਲੋ ਕਿਸੇ ਵੇਲੇ ਬਾਅਦਾਂ ਕਰਤਾ ਪਰ ਇਹਨਾਂ ਨੇ ਤੇ ਸਵੇਰੇ ਲੱਗੂ ਦਾ ਆਇਆ ਸਾਢੇ 11:00 ਸਾਢੇ 11:00 ਕਦਾ ਟਾਈਮ ਹੋਣਾ ਜਦੋਂ ਇਹ ਸਾਢੇ ਕਰੇ ਅੱਜ ਭਾਈ ਹਾਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹਾਂਜੀ ਪੈਸਿਆਂ ਨੂੰ ਲੈਣ ਦੇ ਫਿਰ ਬੁਲਟ ਮੇਰਾ ਘਰੇ ਖਲੋਤਾ ਹੈ ਗੱਡੀ ਮੈਂ ਇਹਨਾਂ ਨੂੰ ਨਹੀਂ ਆਖਿਆ ਮਾਹ ਵੀ ਮੇਰੀ ਚੀਜ਼ ਆ ਮੈਂ ਖਰੀਦੀ ਆ ਇਹਨੂੰ ਹੱਥ ਨਹੀਂ ਲਾਉਣਾ ਘਰ ਮੇਰਾ ਤੁਹਾਡੀ ਜੁੱਤੀ ਕਿਤਰਾ ਪਈ ਮੇਰੇ ਘਰ ਆਉਂਦੀ ਬੂਆ ਨੰਗਨ ਦੀ ਤੇ ਜਦੋਂ ਮੈਂ ਫੋਨ ਲਾਇਆ ਨਾ 112 ਤੇ ਕਹਿੰਦੇ ਵੀ ਕਿੱਥੇ ਮਹਤਵਾਨ ਪਿੰਡ ਹਾਂਜੀ ਗੁਰਦਾਸਪੁਰ ਜਿਹੜਾ ਅਸੀਂ ਆ ਕਿਹਾ ਹਾਂਜੀ ਇਤਰਾ ਉਹਨਾਂ ਨੇ ਪੁੱਛੀਆਂ ਗੱਲਾਂ ਉਹ ਆਏ ਸੀਗੇ ਫਿਰ ਆ ਬਾਤ ਮੇਰਾ ਨਾਮ ਬਲਵਿੰਦਰ ਸਿੰਘ ਮੈਂ ਤੇ ਇੱਥੇ ਘਰ ਨਹੀਂ ਹਾਂ ਤੇ ਮੈਂ ਤੇ ਕੁਦਰਤੀ ਗਿਆ ਹਾਂ ਜਰਕ ਬਾਹਰ ਤੇ ਇਹਨਾਂ ਨੇ ਆਉਂਦਿਆਂ ਨੂੰ ਚੰਪੀ 20 25 ਜਣੇ ਆਣ ਕੇ ਤੇ ਉਹਦੇ ਵਿੱਚ ਵੀ ਦਾਤਰ ਕਿਰਪਾਨਾਂ ਲੈ ਕੇ ਤੇ ਇਹ ਸਾਡੇ ਘਰ ਆਣ ਕੇ ਤੇ ਇਹਨਾਂ ਨੇ ਇਟਾ ਰੋੜੇ ਚਲਾਏ ਤੇ ਮੁੜ ਕੇ ਇਹਨਾਂ ਨੇ ਆਪ ਸਾਹਮਣਾ ਚੀਸ਼ਾ ਭੰਨਿਆ ਉਧਰ ਦਾ ਭੰਨਿਆ ਸਾਹਮਣੇ ਉਹ ਗੇਟ ਤੇ ਮਾਰੇ ਤੇ ਉਹ ਕੂਲਰ ਦੇ ਮਾਰਿਆ ਆਹ ਕੁਰਸੀਆਂ ਵੱਢ ਦਿੱਤੀਆਂ ਤੇ ਮੁੜ ਕੇ ਮੇਰੀ ਗੱਦੀ ਨਾਲ ਦੀ ਨੇ ਉਹਨਾਂ ਨੂੰ ਡਕਿਆ ਪਰ ਉਹ ਬੁਲਡਰ ਦਾ ਲੋਗ ਤੋੜ ਕੇ ਚਾਬੀ ਸਾਡੇ ਕੋਲ ਆ ਤੇ ਕਾਗਜ਼ ਵੀ ਸਾਡੇ ਕੋਲ ਆ ਅਸੀਂ ਰੱਖੇ ਆਪਣੇ ਕੋਲ ਤੇ ਉਹ ਚੋੜ ਕੇ ਲੋਗ ਤਿੰਨ ਚਾਰ ਜਣੇ ਤੇ ਉਹ ਲੈ ਕੇ ਚਲ ਗਏ ਤੇ ਆ ਗੱਲਬਾਤ ਹੋਈ ਤੇ ਬਾਕੀ ਉਹਦੇ ਵਿੱਚ ਪਤਾ ਕੀ ਆਪਣਾ ਵੀ ਮੇਰੀ ਨਾਉਂ ਦਾ ਵੀ ਤਿਆਰ ਹੋਇਆ ਸੀ ਤੇ ਪਰਸ ਹੀਗਾ ਤੇ ਪਰਸ ਦੇ ਪੀਵੇ ਚ ਵੀ ਇਹ ਚੱਲੇ ਸੀ ਮੇਰਾ ਪੁੱਤ ਵੀ ਇਹਦੇ ਕੋਲ ਪੀ ਆਇਆ ਸੀ ਵੀ ਜੇ ਦੀ ਪਿਉਣਿਆ ਸੀ ਤੇ ਉਹਨੇ ਪੈਸਾ ਪੈਸੇ ਕ ਕਢਾਉਣੇ ਸੀ ਤੇ ਉਹਦੇ ਵਿੱਚ ਗਹਿਣੇ ਆਪਣੇ ਉਹ ਗਹਿਣੇ ਦੀ ਮਰਸੀਦਾ ਆਪਣੇ ਕੋਲ ਨੇ ਤੇ ਉਹ ਗਹਿਣੇ ਵੀ ਇਹਨਾਂ ਨੇ ਵੀ ਨਾਲ ਹੀ ਪਰਸ ਲੈ ਗਏ ਨਾਲ ਹੀ ਮੋਬਾਈਲ ਲੈ ਗਏ ਕਿੰਨੇ ਕੋ ਗਹਿਣੇ ਕਿੰਨੇ ਸੀ ਘੈਣੀ ਉਹ ਇਹਨਾਂ ਨੂੰ ਪਤਾ ਹੋਊਗਾ ਹਾਂ ਛੁਮਕੇ ਹੀ ਛੁਮਕੇ ਹੀ 3-4000 ਰੁਪਏ ਇਹ ਤੇ ਫੋਨ ਸੀ ਪੇਟੀਆਂ ਮਹੀਂ ਪ੍ਰਾਸ਼ਨ ਨੂੰ ਪੂਰਾ ਕਰ ਦਿਤੀ ਹੈ ਤੇ ਉਹਨੇ ਫੇਰ ਆਕੇ ਆ ਕਿ ਐਸਾ ਚੁਣਿਆ ਆ ਕਿ ਮੇਰੇ ਕੋਲ ਆ ਬਿਆਨ ਆਪਣੇ ਦਰਜ ਕਰਾ ਰ ਕੇਸ਼ ਕੁਮਾਰ ਥਾਨ ਨਾ ਹੈ ਮੇਰਾ थाना ਗਲਾ ਲਾਲ ਸਿੰਘ ਪੋਸਟਿੰਗ ਹਾਂਜੀ ਗੱਲ ਇਸ ਤਰ੍ਹਾਂ ਜੇ ਸਾਨੂੰ ਇੱਕ ਬੰਡ ਆਇਆ ਹੈ 112 ਦੇ ਜਸਵਿੰਦਰ ਸਿੰਘ ਵੱਲੋਂ ਆ ਤੁਹਾਨੂੰ ਤੋਂ ਉਹਨੇ ਆਖਿਆ ਕੁਝ ਬੰਦੇ 10-15 ਸਾਡੇ ਘਰਾਂ ਆ ਕੇ ਸਾਨੂੰ ਪੈ ਗਏ ਨੇ ਗੇਟ ਨੂੰ ਭੰਤੌਰ ਕੀਤੀ ਹੈ ਮੈਂ ਗਿਆ ਸੀ ਮੌਕੇ ਤੇ ਆਪਣੀ ਟੀਮ ਨਾਲ ਲੈ ਕੇ ਤੇ ਸ਼ੀਸ਼ੇ-ਸ਼ੂਸ਼ੇ ਟੁੱਟੇ ਉਹਨਾਂ ਦੇ ਗੇਟ ਬੰਨਿਆ ਸੀਗਾ ਤੇ ਤੇ ਭੰਤੌਰ ਹੋਈ ਹੈ ਭੰਤੌਰ ਮੁਰਸਲ ਉਹਨਾਂ ਦਾ ਬੋਲਟ ਕਹਰੇ ਖੜਿਆ ਇੱਕ ਤੇ ਕੰਪਲੇਟਰ ਆ ਰਹੇ ਸਾਰੇ ਕੋਲ ਅਸੀਂ ਜੋ ਵੀ ਬੰਦ ਕਰਲੀ ਕਰ ਦਿੰਦੇ ਨਾ ਫੇ ਆਪਾਂ ਪ੍ਰਚਲਿਤ ਕਰ ਦਿੰਦੇ